ਧੀਆਂ ਨੂੰ ਸਹੁਰੇ ਘਰ ਵਸਣ ਲਈ ਬਹੁਤ ਕੁਝ ਸਹਿਣਾ ਪੈਂਦਾ। ਧੀਆਂ ਜਦੋਂ ਸਹੁਰੇ ਘਰ ਰਹਿੰਦੀਆਂ ਹਨ ਤਾਂ ਉਹਨਾਂ ਧੀਆਂ ਨੂੰ ਸਹੁਰੇ ਘਰ ਦੇ ਮੈਂਬਰਾਂ ਦੀ ਹਰ ਇੱਕ ਗੱਲ ਸੁਣਨੀ ਪੈਂਦੀਆਂ ਹਨ। ਇਸ ਉਸ ਧੀ ਦੇ ਮਾਪਿਆਂ ਨੇ ਉਸ ਧੀ ਨੂੰ ਬਹੁਤ ਹੀ ਲਾਡਾਂ ਚਾਵਾਂ ਨਾਲ ਪਾਲਿਆ ਹੁੰਦਾ ਹੈ। ਉਹਨਾਂ ਮਾਪਿਆਂ ਨੇ ਆਪਣੀ ਧੀ ਨੂੰ ਸਹੁਰੇ ਘਰ ਵਿੱਚ ਕਿਵੇਂ ਰਹਿਣਾ ਹੈ, ਸਾਰੀਆਂ ਗੱਲਾਂ ਸਮਝਾਈਆਂ ਹੁੰਦੀਆਂ ਹਨ। ਧੀ ਨੂੰ ਇਹ ਵੀ ਸਮਝਾਇਆ ਜਾਂਦਾ ਹੈ ਕਿ ਸਹੁਰੇ ਘਰ ਦੇ ਪਰਿਵਾਰ ਦੇ ਮੈਂਬਰਾਂ ਅੱਗੇ ਕੁਝ ਵੀ ਗਲਤ ਸ਼ਬਦ ਨਹੀਂ ਬੋਲਣਾ, ਸਭ ਨੂੰ ਤੈਂ ਪਿਆਰ ਸਤਿਕਾਰ ਨਾਲ ਹੀ ਬੋਲਣਾ। ਇਸ ਲਈ ਸਾਡਾ ਇਸ ਲਈ ਲਾਡਾਂ ਚਾਵਾਂ ਨਾਲ ਪਾਲੀ ਧੀ ਆਪਣੇ ਮਾਪਿਆਂ ਕਰਕੇ ਹੀ ਆਪਣੇ ਸਹੁਰੇ ਘਰ ਦੇ ਪਰਿਵਾਰ ਦੇ ਮੈਂਬਰਾਂ ਦੀਆਂ ਗੱਲਾਂ ਸੁਣ ਕੇ ਸਹਿਣ ਕਰ ਲੈਂਦੀ ਹੈ। ਉਹ ਧੀ ਸਹੁਰੇ ਘਰ ਦੇ ਮੈਂਬਰਾਂ ਅੱਗੇ ਕੁਝ ਵੀ ਗਲਤ ਸ਼ਬਦ ਨਹੀਂ ਬੋਲਦੀ। ਉਸ ਧੀ ਨੂੰ ਮਾਪਿਆਂ ਦੀ ਇੱਜ਼ਤ ਲਈ ਸਹੁਰੇ ਪਰਿਵਾਰ ਦੇ ਮੈਂਬਰਾਂ ਦੀਆਂ ਗੱਲਾਂ ਗਲਤ ਸੁਣ ਕੇ ਵੀ ਚੁੱਪ ਰਹਿਣਾ ਪੈਂਦਾ। ਸਹੁਰੇ ਘਰ ਵਿੱਚ ਜਵਾਈ ਨੂੰ ਕੋਈ ਵੀ ਗੱਲ ਬੁਰੀ ਲੱਗ ਜਾਵੇ ਤਾਂ ਉਹ ਜਵਾਈ ਦੁਬਾਰੇ ਆਪਣੇ ਸਹੁਰੇ ਘਰ ਪੈਰ ਨਹੀਂ ਪਾਉਂਦਾ। ਇਸੀ ਤਰ੍ਹਾਂ ਜਦੋਂ ਨੂੰਹ ਨੂੰ ਬਿਨਾਂ ਗੱਲੋਂ ਸਹੁਰੇ ਘਰ ਦੀਆਂ ਗੱਲਾਂ ਸੁਣਨੀਆਂ ਵੀ ਪੈਂਦੀਆਂ ਤਾਂ ਉਹ ਨੂੰਹ ਵੀ ਤਾਂ ਸਾਰੀਆਂ ਗੱਲਾਂ ਬਰਦਾਸ਼ਤ ਕਰ ਲੈਂਦੀ ਹੈ। ਇਸ ਲਈ ਜਵਾਈ ਨੂੰ ਵੀ ਆਪਣੇ ਸਹੁਰੇ ਘਰ ਦੇ ਮੈਂਬਰਾਂ ਨੂੰ ਪਿਆਰ ਨਾਲ ਅਤੇ ਇੱਜ਼ਤ ਨਾਲ ਬੋਲਣਾ ਅਤੇ ਉਹਨਾਂ ਨਾਲ ਪਿਆਰ ਨਾਲ ਰਹਿਣਾ ਚਾਹੀਦਾ ਹੈ, ਤਾਂ ਹੀ ਉਸ ਦਾ ਪਰਿਵਾਰ ਖੁਸ਼ ਰਹਿ ਸਕਦਾ ਹੈ। ਜੇ ਇੱਕ ਜਵਾਈ ਆਪਣੇ ਸਹੁਰੇ ਪਰਿਵਾਰ ਦੇ ਮੈਂਬਰਾਂ ਨੂੰ ਇੱਜ਼ਤ ਮਾਣ ਨਾਲ ਰਹਿੰਦਾ ਹੈ ਤਾਂ ਜਵਾਈ ਦਾ ਪਰਿਵਾਰ ਵੀ ਆਪਣੇ ਸਹੁਰੇ ਘਰ ਦੇ ਮੈਂਬਰਾਂ ਨੂੰ ਪਿਆਰ ਅਤੇ ਇੱਜ਼ਤ ਨਾਲ ਸਤਿਕਾਰ ਕਰਦਾ ਰਹਿੰਦਾ ਹੈ। ਜਿਵੇਂ ਕਿ ਇੱਕ ਨੂੰਹ ਆਪਣੇ ਸਹੁਰੇ ਪਰਿਵਾਰ ਦੇ ਮੈਂਬਰਾਂ ਦੀਆਂ ਗੱਲਾਂ ਨੂੰ ਸਹਿਣ ਅਤੇ ਬਰਦਾਸ਼ਤ ਕਰਦੀ ਹੈ, ਉਸੀ ਤਰ੍ਹਾਂ ਇੱਕ ਜਵਾਈ ਨੂੰ ਵੀ ਆਪਣੇ ਸਹੁਰੇ ਘਰ ਦੇ ਪਰਿਵਾਰ ਦੇ ਮੈਂਬਰਾਂ ਦੀਆਂ ਗੱਲਾਂ ਨੂੰ ਵੀ ਸਹਿਣ ਅਤੇ ਬਰਦਾਸ਼ਤ ਕਰਨੀਆਂ ਚਾਹੀਦੀਆਂ ਹਨ। ਇਸੀ ਤਰ੍ਹਾਂ ਇਹਨਾਂ ਗੱਲਾਂ ਕਰਕੇ ਉਹਨਾਂ ਦੋਨਾਂ ਜੀਆਂ ਦਾ ਘਰ ਵਿੱਚ ਅੱਗੇ ਵਧਦਾ ਹੈ ਅਤੇ ਦੋਨਾਂ ਪਰਿਵਾਰ ਵਿੱਚ ਪਿਆਰ ਬਣਿਆ ਰਹਿੰਦਾ ਹੈ। ਇਸੀ ਤਰ੍ਹਾਂ ਦੋਨਾਂ ਦੇ ਮਨਾਂ ਵਿੱਚ ਕਦੇ ਵੀ ਇੱਕ ਦੂਜੇ ਪ੍ਰਤੀ ਨਫ਼ਰਤ ਪੈਦਾ ਨਹੀਂ ਹੁੰਦੀ। ਡਿਲੀਵਰੀ ਕਮਰੇ ਵਿੱਚ ਪਤਨੀ ਨਾਲ ਪਤੀ ਨੂੰ ਜ਼ਰੂਰੀ ਰਹਿਣਾ ਚਾਹੀਦਾ ਹੈ, ਤਾਂ ਕਿ ਉਹ ਖੁਦ ਆਪਣੀਆਂ ਅੱਖਾਂ ਨਾਲ ਆਪਣੀ ਪਤਨੀ ਨੂੰ ਰੋਂਦੇ ਅਤੇ ਦਰਦ ਨਾਲ ਤੜਫਦੇ ਅਤੇ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਦਿਆਂ ਦੇਖੇ।
ਤੇ ਫਿਰ ਸ਼ਾਇਦ ਹੀ ਕਦੇ ਜ਼ਿੰਦਗੀ ਵਿੱਚ ਪਤੀ ਦਾ ਸਿਰ ਝੁੱਕ ਕੇ ਆਪਣੀ ਪਤਨੀ ਨੂੰ ਇਹ ਗੱਲ ਕਦੇ ਵੀ ਇਹ ਗੱਲਾਂ ਕਹਿ ਨਾ ਸਕੇ ਕਿ ਤੂੰ ਕੀਤਾ ਹੀ ਕੀ ਹੈ ਮੇਰੇ ਲਈ। ਇਸੇ ਤਰ੍ਹਾਂ ਡਿਲੀਵਰੀ ਵਾਲੇ ਕਮਰੇ ਵਿੱਚ ਪਤੀ ਆਪਣੀ ਪਤਨੀ ਨੂੰ ਤੜਫਦੇ ਹੋਏ ਦੇਖ ਕੇ ਪਤੀ ਦੇ ਮਨ ਵਿੱਚ ਕੁਝ ਨਾ ਕੁਝ ਤਾਂ ਆਪਣੀ ਪਤਨੀ ਪ੍ਰਤੀ ਪਿਆਰ ਜ਼ਰੂਰ ਆਉਂਦਾ ਹੈ, ਕਿਉਂਕਿ ਪਤਨੀ ਹੀ ਆਪਣੇ ਪਤੀ ਦਾ ਘਰ ਅੱਗੇ ਵਧਾਉਣ ਲਈ ਇੰਨਾ ਦਰਦ ਅਤੇ ਦੁੱਖ ਸਹਿਣ ਕਰਦੀ ਹੈ। ਪਤਨੀ ਵੀ ਆਪਣੇ ਪਤੀ ਨੂੰ ਬਹੁਤ ਹੀ ਜ਼ਿਆਦਾ ਅਤੇ ਪਿਆਰ ਅਤੇ ਸਤਿਕਾਰ ਕਰਦੀ ਹੈ। ਆਪਣੀ ਨੂੰਹ ਦੀ ਬੁਰਾਈ ਆਂਢ ਗੁਆਂਢ 'ਚ ਨਾ ਕਰੋ। ਜਦੋਂ ਤੁਸੀਂ ਮੰਜੇ 'ਤੇ ਪੈ ਜਾਓਗੇ ਤਾਂ ਗੁਆਂਢੀਆਂ ਦੀ ਨੂੰਹ ਨਹੀਂ ਬਲਕਿ ਖੁਦ ਦੀ ਨੂੰਹ ਹੀ ਸੇਵਾ ਕਰੂਗੀ। ਕਦੇ ਵੀ ਆਪਣੀ ਨੂੰਹ ਦੀਆਂ ਬੁਰਾਈਆਂ ਆਂਢ ਗੁਆਂਢ ਵਿੱਚ ਨਹੀਂ ਕਰਨੀਆਂ ਚਾਹੀਦੀਆਂ। ਇਹਨਾਂ ਗੱਲਾਂ ਕਰਕੇ ਹੀ ਆਪਣੇ ਘਰ ਬਿਖਰ ਜਾਂਦੇ ਹਨ। ਜਿੰਨੀਆਂ ਗੱਲਾਂ ਆਪਣੇ ਘਰ ਦੀਆਂ ਹੁੰਦੀਆਂ ਹਨ, ਉਹ ਦੂਜੇ ਲੋਕਾਂ ਕੋਲ ਕਦੇ ਵੀ ਨਹੀਂ ਕਰਨੀਆਂ ਚਾਹੀਦੀਆਂ, ਨਹੀਂ ਤਾਂ ਆਪਣੇ ਘਰਾਂ ਵਿੱਚ ਜ਼ਿਆਦਾ ਫਰਕ ਪੈ ਜਾਂਦੇ ਹਨ। ਕਿਉਂਕਿ ਦੂਜੇ ਲੋਕਾਂ ਨੇ ਤਾਂ ਸਿਰਫ ਤੁਹਾਡਾ ਤਮਾਸ਼ਾ ਹੀ ਦੇਖਣਾ ਹੁੰਦਾ ਹੈ। ਉਹ ਤਾਂ ਹਮੇਸ਼ਾ ਹੀ ਚਾਹੁੰਦੇ ਰਹਿੰਦੇ ਹਨ ਕਿ ਤੁਹਾਡੇ ਘਰ ਵਿੱਚ ਇਸੇ ਤਰ੍ਹਾਂ ਤੁਹਾਡੇ ਪਰਿਵਾਰ ਵਿੱਚ ਫਰਕ ਬਣਿਆ ਰਹੇ। ਜਿੰਨੀਆਂ ਗੱਲਾਂ ਤੁਸੀਂ ਆਪਣੀ ਨੂੰਹ ਦੀਆਂ ਦੂਜੇ ਲੋਕਾਂ ਕੋਲ ਕਰਦੇ ਹੋ ਤਾਂ ਉਹ ਲੋਕ ਉਹੀ ਗੱਲਾਂ ਤੁਹਾਡੀ ਨੂੰਹ ਕੋਲ ਵੀ ਦੱਸ ਜਾਂਦੇ ਹਨ। ਫਿਰ ਤੁਹਾਡੀ ਨੂੰਹ ਵੀ ਉਹੀ ਗੱਲਾਂ ਸੁਣ ਕੇ ਤੁਹਾਡੀ ਨੂੰਹ ਦੇ ਮਨ ਵਿੱਚ ਤੁਹਾਡੇ ਬਾਰੇ ਕਦੇ ਵੀ ਚੰਗੇ ਵਿਚਾਰ ਨਹੀਂ ਆਉਂਦੇ। ਉਸ ਦੇ ਮਨ ਵਿੱਚ ਹਮੇਸ਼ਾ ਤੁਹਾਡੇ ਬਾਰੇ ਬੁਰੇ ਹੀ ਵਿਚਾਰ ਹੀ ਆਉਣਗੇ। ਫਿਰ ਉਹੀ ਨੂੰਹ ਤੁਹਾਡੀ ਸੇਵਾ ਕਰਨੀ ਘੱਟ ਕਰ ਦੇਵੇਗੀ ਅਤੇ ਤੁਹਾਡੀ ਤੁਹਾਨੂੰ ਉਹੀ ਨੂੰਹ ਫਿਰ ਬੁਰੀ ਲੱਗਣ ਲੱਗ ਜਾਂਦੀ ਹੈ। ਇਸ ਲਈ ਕਦੇ ਵੀ ਤੁਸੀਂ ਆਪਣੀ ਨੂੰਹ ਦੀਆਂ ਗੱਲਾਂ ਦੂਜੇ ਲੋਕਾਂ ਕੋਲ ਨਾ ਕਰੋ, ਨਾ ਹੀ ਤੁਹਾਡੇ ਘਰਾਂ ਵਿੱਚ ਫਰਕ ਪੈਣਗੇ। ਅਤੇ ਤੁਸੀਂ ਹਮੇਸ਼ਾ ਹੀ ਆਪਦੀ ਨੂੰਹ ਨੂੰ ਹਮੇਸ਼ਾ ਹੀ ਆਪਦੀ ਧੀ ਬਣਾ ਕੇ ਰੱਖੋ ਅਤੇ ਆਪਦੇ ਘਰ ਵਿੱਚ ਖੁਸ਼ ਰਹੋ, ਦੂਜੇ ਲੋਕਾਂ ਮਗਰ ਕਦੇ ਨਾ ਲੱਗੋ। ਪਤੀ ਨੂੰ ਆਪਣੀ ਪਤਨੀ ਦੇ ਸ਼ੌਂਕ ਅਤੇ ਰੀਝਾਂ ਇਹ ਸੋਚ ਕੇ ਨਹੀਂ ਮਾਰਨੇ ਚਾਹੀਦੇ ਕਿ ਲੋਕ ਜਾਂ ਰਿਸ਼ਤੇਦਾਰ ਕੀ ਕਹਿਣਗੇ। ਜਿੰਨਾ ਕਰ ਸਕਦੇ ਹੋ ਪਤੀ ਪਤਨੀ ਦਾ ਓਨਾ ਹੀ ਕਰ ਦਿਆ ਕਰੋ, ਕਿਉਂਕਿ ਦੁੱਖ ਸੁੱਖ ਵਿੱਚ ਪਤਨੀ ਹੀ ਪਤੀ ਦਾ ਸਾਥ ਦਿੰਦੀ ਹੈ, ਬਾਕੀ ਸਭ ਮੁਸੀਬਤਾਂ ਆਉਣ 'ਤੇ ਛੱਡ ਜਾਂਦੇ ਨੇ। ਪਤਨੀ ਤਾਂ ਹਮੇਸ਼ਾ ਹੀ ਆਪਦੇ ਪਤੀ ਨੂੰ ਰੱਬ ਦੀ ਤਰ੍ਹਾਂ ਪੂਜਦੀ ਹੈ। ਇਸੇ ਤਰ੍ਹਾਂ ਪਤੀ ਨੂੰ ਵੀ ਚਾਹੀਦਾ ਹੈ ਕਿ ਉਹ ਵੀ ਆਪਣੀ ਪਤਨੀ ਦੀ ਪੂਰੀ ਜ਼ਿੰਮੇਵਾਰੀ ਨਿਭਾਵੇ ਅਤੇ ਉਹਦਾ ਪੂਰਾ ਖਿਆਲ ਰੱਖੇ ਅਤੇ ਉਸ ਦੀਆਂ ਹਰ ਰੀਝਾਂ ਨੂੰ ਸਮੇਂ ਅਨੁਸਾਰ ਪੂਰੀਆਂ ਕਰਦਾ ਰਹੇ। ਕਦੇ ਵੀ ਪਤੀ ਪਤਨੀ ਨੂੰ ਇੱਕ ਦੂ ਕੋਈ ਦੁੱਖ ਤਕਲੀਫ ਵਿੱਚ ਨਾ ਪਾਵੇ।
ਤੇ ਉਸ ਦਾ ਰੱਬ ਦੀ ਤਰ੍ਹਾਂ ਸਹਾਰਾ ਬਣ ਕੇ ਉਸਦੇ ਨਾਲ ਰਹੇ। ਪਤੀ ਨੂੰ ਕਦੇ ਵੀ ਆਪਣੀ ਪਤਨੀ ਨੂੰ ਜ਼ਿਆਦਾ ਕੰਮਾਂ ਕਾਰਾਂ ਵਿੱਚ ਤੰਗ ਨਹੀਂ ਕਰਨਾ ਚਾਹੀਦਾ, ਬਲਕਿ ਜੇ ਪਤੀ ਕੋਲ ਕੁਝ ਸਮਾਂ ਹੁੰਦਾ ਹੈ ਤਾਂ ਉਹ ਆਪਣੀ ਪਤਨੀ ਦੇ ਨਾਲ ਕੰਮਾਂ ਕਾਰਾਂ ਵਿੱਚ ਉਸ ਦੀ ਮਦਦ ਕਰਨੀ ਚਾਹੀਦੀ ਹੈ। ਜਦੋਂ ਤੁਸੀਂ ਆਪਣੀ ਪਤਨੀ ਨਾਲ ਉਸ ਦੀ ਕੰਮਾਂ ਕਾਰਾਂ ਵਿੱਚ ਮਦਦ ਕਰਵਾਉਂਦੇ ਹੋ ਤਾਂ ਪਤਨੀ ਦੇ ਮਨ ਵਿੱਚ ਤੁਹਾਡੇ ਬਾਰੇ ਪਿਆਰ ਅਤੇ ਮੁਹੱਬਤ ਵਾਲੀਆਂ ਗੱਲਾਂ ਆਉਂਦੀਆਂ ਹਨ। ਪਤਨੀ ਤਾਂ ਹਮੇਸ਼ਾ ਹੀ ਤੁਹਾਡੇ ਨਾਲ ਖੁਸ਼ ਰਹਿ ਸਕਦੀ ਹੈ ਜਦੋਂ ਤੁਸੀਂ ਉਸਦੇ ਨਾਲ ਖੜ੍ਹੇ ਹੋ। ਇਹੀ ਗੱਲਾਂ ਕਰਕੇ ਪਤੀ ਪਤਨੀ ਦਾ ਰਿਸ਼ਤਾ ਇਸ ਦੁਨੀਆ ਵਿੱਚ ਮਜ਼ਬੂਤ ਬਣਿਆ ਰਹਿੰਦਾ ਹੈ। ਫਿਰ ਇਸ ਰਿਸ਼ਤੇ ਵਿੱਚ ਕਦੇ ਵੀ ਫਰਕ ਨਹੀਂ ਪੈਂਦਾ। ਇਸੀ ਤਰ੍ਹਾਂ ਸਾਨੂੰ ਦੂਜੇ ਲੋਕਾਂ ਦੀ ਕਦੇ ਵੀ ਪਰਵਾਹ ਨਹੀਂ ਕਰਨੀ ਚਾਹੀਦੀ। ਪਤੀ ਨੂੰ ਹਮੇਸ਼ਾ ਹੀ ਆਪਣੀ ਪਤਨੀ ਦਾ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਘਰ ਵਿੱਚ ਤੁਹਾਡੇ ਨਾਲ ਤੁਹਾਡੀ ਪਤਨੀ ਹੀ ਰਹਿੰਦੀ ਹੈ, ਬਲਕਿ ਦੂਜੇ ਲੋਕ ਨਹੀਂ ਰਹਿੰਦੇ।